ਕੋਈ ਬਾਹਰ ਰਹਿੰਦਾ ਸੀ ਪਰਿਵਾਰ, ਕਹਿੰਦੇ ਦੁਬਈ ਦੇ ਵਿੱਚ ਪਰਿਵਾਰ ਰਹਿੰਦਾ, ਬੜਾ ਵੱਡਾ ਕਾਰੋਬਾਰ ਹੈ। ਇਹ ਕਾਫੀ ਸਾਲ ਪੁਰਾਣੀ ਗੱਲ ਹੈ। ਉਹਨਾਂ ਦੇ ਬਾਹਰਲੇ ਦੇਸ਼ ਟਰੱਕ ਟਰਾਲੇ ਚੱਲਦੇ ਆ, ਟਰਾਂਸਪੋਰਟ ਦਾ ਕੰਮ ਹੈ। ਉਹ ਸਰਦਾਰ ਲੋਕ ਨੇ, ਬਾਣੀ ਪੜ੍ਹਨ ਵਾਲੇ, ਦਸਤਾਰਾਂ ਬੰਨ੍ਹਦੇ ਆ, ਕੇਸ ਦਾੜੇ ਰੱਖੇ ਹੋਏ ਨੇ, ਸਜਾਏ ਹੋਏ ਨੇ ਤੇ ਪਰਮਾਤਮਾ ਦਾ ਨਾਮ ਜਪਦੇ ਰਹਿੰਦੇ ਨੇ। ਬੜੀ ਚੜ੍ਹਦੀ ਕਲਾ ਹੈ। ਪਰ ਕਈ ਵਾਰੀ ਪਤਾ ਕੀ ਹੁੰਦਾ ਨਾ, ਕਿਸੇ ਦੀ ਚੜ੍ਹਦੀ ਕਲਾ ਵੀ ਕਈ ਬੰਦਿਆਂ ਤੋਂ ਬਰਦਾਸ਼ਤ ਨਹੀਂ ਹੁੰਦੀ। ਇਹਨਾਂ ਸਰਦਾਰਾਂ ਦੀ ਬਹੁਤ ਚੜ੍ਹਦੀ ਕਲਾ ਸੀ। ਉਸੇ ਸ਼ਹਿਰ ਵਿੱਚ ਇੱਕ ਰਵਾਬ ਮੁਸਲਮਾਨ ਰਹਿੰਦਾ ਹੈ, ਉਹਦਾ ਵੀ ਟਰਾਂਸਪੋਰਟ ਦਾ ਕੰਮ ਹੈ। ਪਰ ਕਹਿੰਦੇ ਉਸ ਮੁਸਲਮਾਨ ਦੇ ਅੰਦਰ ਨਾ ਰਵਾਬ ਦੇ ਇਹ ਈਰਖਾ ਪੈਦਾ ਹੋ ਗਈ। ਆਪਾਂ ਗੱਲ ਕਰ ਰਹੇ ਹਾਂ ਗੁਰੂ ਨਾਨਕ ਦੇਵ ਮਹਾਰਾਜ ਦੀ ਰਹਿਮਤ ਮੂਲ ਮੰਤਰ ਦੀ, ਵੀ ਕਿੰਨੀ ਸ਼ਕਤੀ ਹੈ, ਕਿੰਨੀ ਪਾਵਰ ਹੈ ਮੂਲ ਮੰਤਰ ਵਿੱਚ। ਹੁਣ ਇਹਦੇ ਅੰਦਰ ਰਵਾਬ ਮੁਸਲਮਾਨ ਦੇ ਈਰਖਾ ਪੈਦਾ ਹੋ ਗਈ ਕਿ ਸਰਦਾਰਾਂ ਦਾ ਜਿਹੜਾ ਕਾਰੋਬਾਰ ਹੈ ਇਹਨੂੰ ਇੱਥੋਂ ਫੇਲ ਕੀਤਾ ਜਾਏ, ਕਿਸੇ ਤਰੀਕੇ ਨਾਲ ਇਹਨਾਂ ਨੂੰ ਭਜਾਇਆ ਜਾਏ। ਈਰਖਾ ਕਿਸੇ ਦੀ ਵੀ ਪੈਦਾ ਹੁੰਦੀ ਹੈ। ਈਰਖਾਲੂ ਬੰਦੇ ਨਾਲ ਨਾ ਸਾਡਾ ਵੈਰ ਵਿਰੋਧ ਨਹੀਂ ਹੁੰਦਾ ਕੋਈ, ਨਾ ਹੀ ਉਹਨੂੰ ਕੁਝ ਕਹਿਣਾ ਹੁੰਦਾ ਹੈ, ਪਰ ਉਹ ਹੁੰਦੀ ਹੈ ਵਾਧੂ ਦੀ ਈਰਖਾ, ਭਾਵ ਕਿਸੇ ਦੀ ਚੀਜ਼ ਨੂੰ ਬਰਦਾਸ਼ਤ ਨਾ ਕਰਨਾ। ਕਿਸੇ ਨੇ ਕੁਝ ਖਰੀਦ ਲਿਆ, ਕਿਸੇ ਨੇ ਕੁਝ ਲੈ ਲਿਆ, ਕਿਸੇ ਨੇ ਕੁਝ ਪ੍ਰਾਪਤ ਕਰ ਲਿਆ, ਕਿਸੇ ਨੇ ਕੋਈ ਤਰੱਕੀ ਕਰ ਲਈ, ਉਹਨੂੰ ਝੱਲਿਆ ਨਾ ਜਾਣਾ, ਉਹਨੂੰ ਈਰਖਾ ਕਹਿੰਦੇ। ਈਰਖਾ ਪੈਦਾ ਹੋ ਗਈ। ਇਸੇ ਕਰਕੇ ਸਿਆਣੇ ਕਹਿੰਦੇ ਵੀ ਬੰਦਾ ਨਾ ਓਨਾ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਜਿੰਨਾ ਦੂਜੇ ਦੇ ਸੁੱਖਾਂ ਤੋਂ ਦੁਖੀ ਹੁੰਦਾ। ਆਖੋ ਸਤਨਾਮ। ਕਹਿੰਦੇ ਇਸ ਰਵਾਬ ਮੁਸਲਮਾਨ ਦੇ ਅੰਦਰ ਸਰਦਾਰਾਂ ਦੇ ਪ੍ਰਤੀ ਈਰਖਾ ਪੈਦਾ ਹੋ ਗਈ ਵੀ ਇਹਨਾਂ ਦਾ ਬੜਾ ਵੱਡਾ ਕਾਰੋਬਾਰ ਹੈ। ਉਹਨੇ ਪਤਾ ਕੀ ਕੀਤਾ, ਜਿਵੇਂ ਦੁਨੀਆ ਕਰਦੀ ਹੈ, ਵੇਖਦੇ ਹੀ ਆਪਾਂ ਪਏ ਆ ਦੁਨੀਆ ਟੂਣੇ ਟਾਮਣਾ ਵਿੱਚ, ਕੋਈ ਰਸਤੇ ਵਿੱਚ ਰੱਖਦਾ ਹੈ, ਕੋਈ ਗਲੀ ਵਿੱਚ ਰੱਖਦਾ ਹੈ, ਕੋਈ ਕਿਸੇ ਦੇ ਬਾਰ ਵਿੱਚ ਰੱਖਦਾ ਹੈ। ਕਿਸੇ ਦਾ ਨੁਕਸਾਨ ਕਰਨ ਵਾਸਤੇ ਜਿਹੜਾ ਬੰਦਾ ਸੋਚਦਾ ਉਹ ਕਦੇ ਜ਼ਿੰਦਗੀ 'ਚ ਕਾਮਯਾਬ ਹੋ ਹੀ ਨਹੀਂ ਸਕਦਾ। ਆਖੋ ਸਤਨਾਮ।
ਉਹਨੇ ਨਾ ਮੁਸਲਮਾਨ ਨੇ ਇੱਕ ਬਗਦਾਦ ਤੋਂ ਮੌਲਵੀ ਮੰਗਵਾਇਆ। ਉਹਨੂੰ ਕਹਿੰਦਾ ਵੀ ਤੂੰ ਜਿੰਨੇ ਪੈਸੇ ਮੈਥੋਂ ਲੈਣੇ ਆ ਲੈ ਲੈ, ਪਰ ਇਹਨਾਂ ਦਾ ਕਾਰੋਬਾਰ ਵਿਗਾੜ ਦੇ। ਸਿੱਧਾ ਹੀ ਇਹਨਾਂ ਦਾ ਕਾਰੋਬਾਰ ਵਿਗਾੜ ਦੇ ਤੇ ਇਹ ਇੱਥੋਂ ਚਲੇ ਜਾਣ। ਉਹ ਕਹਿੰਦਾ ਵੀ ਮੇਰੇ ਕੋਲ ਕਹਿੰਦਾ ਐਸਾ ਕਾਲਾ ਇਲਮ ਹੈ, ਮੈਂ ਇਦਾਂ ਦੀ ਕਾਲੀ ਮਸਾਣੀ ਕੋਈ ਛੱਡ ਸਕਦਾ ਕਿ ਸਰਦਾਰਾਂ ਦੇ ਕਾਰੋਬਾਰ ਪੁੱਠੇ ਪੈ ਜਾਣਗੇ, ਟਰਾਲਿਆਂ ਨੂੰ ਅੱਗ ਲੱਗ ਸਕਦੀ ਹੈ, ਬੰਦੇ ਬਿਮਾਰ ਪੈ ਜਾਣਗੇ। ਉਹ ਮੁਸਲਮਾਨ ਕਹਿੰਦਾ ਫਿਰ ਕਰੋ। ਕਹਿੰਦੇ ਉਹ ਮੌਲਵੀ ਨੇ 48 ਘੰਟੇ ਜਿਹੜੇ ਆਪਣੇ ਤੰਤਰ ਮੰਤਰ ਸੀ ਨਾ ਪੂਰੇ ਪੜ੍ਹੇ। ਮਾਫ ਕਰਨਾ, ਕਈ ਵਾਰੀ ਅਸੀਂ ਸਿੱਖ ਹੋ ਕੇ ਵੀ ਮੁਸਲਮਾਨਾਂ ਕੋਲੇ ਤੁਰੇ ਫਿਰਦੇ ਹਾਂ। ਆਖੋ ਸਤਨਾਮ। ਗੁਰੂ ਨਾਨਕ ਦੇ ਸਿੱਖ ਹੋ ਕੇ ਮੌਲਵੀ ਨੇ ਤੰਤਰ ਮੰਤਰ ਪੜ੍ਹੇ, ਕਹਿੰਦੇ ਪੂਰਾ ਜ਼ੋਰ ਲਾਇਆ ਆਪਣਾ। 48 ਘੰਟੇ ਪੜ੍ਹਨ ਤੋਂ ਬਾਅਦ ਕਹਿੰਦਾ ਪਤਾ ਕਰੋ ਭਲਾ ਵੀ ਉਹਨਾਂ ਸਰਦਾਰਾਂ ਦਾ ਕਾਰੋਬਾਰ ਚੱਲਦਾ ਕਿਵੇਂ ਆ, ਪਤਾ ਕਰੋ। ਕਹਿੰਦੇ ਉਹ ਰਬਾਬ ਕਿਸੇ ਬਹਾਨੇ ਨਾਲ ਦਫ਼ਤਰ ਵਿੱਚ ਗਿਆ ਤੇ ਪੁੱਛਿਆ, ਕਹਿੰਦਾ ਜੀ ਕਿਵੇਂ ਚੱਲਦਾ ਤੁਹਾਡਾ ਕਾਰੋਬਾਰ? ਕਿਉਂਕਿ ਆਪ ਹੀ ਨੁਕਸਾਨ ਕਰਕੇ ਫਿਰ ਪੁੱਛਣ ਵੀ ਜਾਂਦੇ ਆ ਨਾ ਵੀ ਕੋਈ ਨੁਕਸਾਨ ਹੋਇਆ ਕਿ ਨਹੀਂ ਇਹਨਾਂ ਦਾ, ਪਤਾ ਕਰੀਏ। ਉਹਨਾਂ ਕੋਲ ਇੱਕੋ ਹੀ ਸ਼ਬਦ ਸੀ, ਕਹਿੰਦੇ ਜੀ ਸਭ ਚੜ੍ਹਦੀ ਕਲਾ। ਸਿੱਖ ਨੂੰ ਹਮੇਸ਼ਾ ਚੜ੍ਹਦੀ ਕਲਾ ਹੀ ਕਹਿਣਾ ਚਾਹੀਦਾ। ਸਾਡੇ ਗੁਰੂਆਂ ਨੇ ਆਪਣੇ ਤੇ ਦੁੱਖ ਝੱਲ ਕੇ ਸਾਨੂੰ ਚੜ੍ਹਦੀ ਕਲਾ ਵਿੱਚ ਰਹਿਣਾ ਸਿਖਾਇਆ। ਪਿਆਰੋ, ਮਾੜੇ ਮੋਟੇ ਦੁੱਖ ਆਉਂਦੇ ਰਹਿੰਦੇ ਆ ਜ਼ਿੰਦਗੀ ਵਿੱਚ, ਐਵੇਂ ਨਹੀਂ ਡੋਲਣਾ ਚਾਹੀਦਾ। ਉਹਨੇ ਜਾ ਕੇ ਪੁੱਛਿਆ ਨਾ ਜਦੋਂ, ਉਹਨੇ ਰਬਾਬ ਨੇ ਮੁਸਲਮਾਨ ਨੇ, ਕਹਿੰਦਾ ਜੀ ਕਿਵੇਂ ਆ ਤੁਹਾਡਾ ਕਾਰੋਬਾਰ? ਕਹਿੰਦੇ ਜੀ ਬਹੁਤ ਚੜ੍ਹਦੀ ਕਲਾ 'ਚ ਹੈ। ਕਿਉਂਕਿ ਅਰਦਾਸ ਜਿਹੜੀ ਅਸੀਂ ਕਰਦੇ ਹਾਂ ਨਾ, ਭਾਵੇਂ ਕਿਸੇ ਦੇ ਵਿਰੋਧ 'ਚ ਹੀ ਕਰੀਏ, ਪਰ ਅੰਤ ਤੇ ਤਾਂ ਇਹੀ ਕਹਿਣਾ ਪੈਂਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਕਿਸੇ ਦਾ ਬੁਰਾ ਚਿੱਤ ਵਿੱਚ ਨਾ ਰੱਖ, ਤੈਨੂੰ ਦੁੱਖ ਹੋ ਹੀ ਨਹੀਂ ਸਕਦਾ। ਆਖੋ ਸਤਨਾਮ। ਇਹ ਬਾਣੀ ਦੱਸਦੀ ਹੈ ਕਿਸੇ ਦਾ ਬੁਰਾ ਨਾ ਚਿਤਵਾ ਆਪਣੇ ਮਨ ਵਿੱਚ।
ਕਹਿੰਦੇ ਜੀ ਚੜ੍ਹਦੀ ਕਲਾ। ਕਹਿੰਦੇ ਉਹ ਰਬਾਬ ਮੁਸਲਮਾਨ ਮੌਲਵੀ ਕੋਲ ਗਿਆ, ਉਹ ਕਹਿੰਦਾ ਉਹਨਾਂ ਦਾ ਕਾਰੋਬਾਰ 'ਚ ਕੋਈ ਫਰਕ ਨਹੀਂ ਪਿਆ, ਉਹ ਤਾਂ ਕਹਿੰਦੇ ਸਾਡੀ ਚੜ੍ਹਦੀ ਕਲਾ, ਤੂੰ ਮੇਰੇ ਪੈਸੇ ਵਾਪਸ ਦੇ ਜਿਹੜੇ ਮੈਂ ਤੈਨੂੰ ਦਿੱਤੇ ਆ। ਉਹਨਾਂ ਦਾ ਕੁਛ ਨਹੀਂ ਵਿਗੜਿਆ, ਕਹਿੰਦਾ ਤੇਰੇ ਤੰਤਰਾਂ ਮੰਤਰਾਂ ਨੇ ਕੋਈ ਕੰਮ ਨਹੀਂ ਕੀਤਾ। ਉਹ ਮੌਲਵੀ ਕਹਿੰਦਾ ਵੀ ਐਦਾਂ ਕਰੋ, ਮੈਂ ਤੁਹਾਡੇ ਪੈਸੇ ਵਾਪਸ ਦੇ ਦਿਆਂਗਾ, ਮੇਰਾ ਇੱਕ ਮੰਤਰ ਰਹਿ ਗਿਆ, ਮੈਨੂੰ ਉਹ ਕਰ ਲੈਣ ਦੇ। ਇੱਕ ਮੰਤਰ ਰਹਿ ਗਿਆ ਮੇਰਾ, ਮੈਨੂੰ ਉਹ ਕਰ ਲੈਣ ਦੇ। ਉਹਨੇ 56 ਸਾਲ ਦੇ ਤਜਰਬੇ ਵਿੱਚੋਂ ਬੜੀ ਕੋਸ਼ਿਸ਼ ਕੀਤੀ। ਕਹਿੰਦੇ ਐਸੀ, ਕਹਿੰਦਾ ਮੈਂ ਹੁਣ ਮਸਾਣੀ ਛੱਡਾਂਗਾ ਭਿਆਨਕ, ਹੁਣ ਬੰਦੇ ਵੀ ਮਰ ਸਕਦੇ ਆ। ਉਹਨੇ ਫੇਰ ਆਪਣਾ ਜ਼ੋਰ ਲਾਇਆ, ਕਹਿੰਦਾ ਹੁਣ ਪਤਾ ਕਰੋ। ਰਬਾਬ ਸਾਹਿਬ ਫੇਰ ਗਏ ਮਿਲਣ, ਦੁਬਾਰੇ ਪੁੱਛਣ ਸਰਦਾਰ ਨੂੰ। ਕਹਿੰਦੇ ਜੀ ਹੋਰ ਸੁਣਾਓ, ਕੀ ਗੱਲ ਹੈ, ਕਿਵੇਂ ਆ ਤੁਹਾਡਾ ਕਾਰੋਬਾਰ? ਕਹਿੰਦੇ ਨਾ ਉਹਨਾਂ ਸਰਦਾਰਾਂ ਨੂੰ ਥੋੜ੍ਹਾ ਜਿਹਾ ਸ਼ੱਕ ਹੋਇਆ। ਉਹ ਕਹਿੰਦੇ ਵੀ ਇਹ 2-3 ਵਾਰੀ ਆ ਗਿਆ ਪੁੱਛਣ, ਕੋਈ ਕਾਰਨ ਹੈ। ਕਹਿੰਦੇ ਉਹ ਬੈਠਾ ਸੀ, ਕਹਿੰਦੇ ਜੀ ਚਾਹ ਪਾਣੀ ਛਕੋ ਰਬਾਬ ਸਾਹਿਬ, ਸਭ ਚੜ੍ਹਦੀ ਕਲਾ, ਕਿਰਪਾ ਹੈ ਪ੍ਰਮਾਤਮਾ ਦੀ ਮਿਹਰ ਹੈ। ਅਜੇ ਬੈਠੇ ਹੀ ਸੀ, ਪੁੱਛਣ ਗਿਆ ਸੀ। ਕਹਿੰਦੇ ਇੱਕ ਨੌਜਵਾਨ ਸਰਦਾਰ ਆਇਆ, ਉਹਦੇ ਕੋਲ ਇੱਕ ਕਾਗਜ਼ ਸੀਗੇ ਤੇ ਇੱਕ ਮਠਿਆਈ ਦਾ ਡੱਬਾ। ਕਹਿੰਦੇ ਕਾਗਜ਼ ਵੇਖੇ ਸਰਦਾਰਾਂ ਨੇ, ਰੱਖੇ ਆਪਣੇ ਕਾਊਂਟਰ ਵਿੱਚ ਤੇ ਰਬਾਬ ਸਾਹਿਬ ਨੂੰ ਕਹਿੰਦੇ ਜੀ ਮੂੰਹ ਮਿੱਠਾ ਕਰੋ। ਹੁਣ ਆਇਆ ਸੀ ਨੁਕਸਾਨ ਵਾਸਤੇ, ਕਹਿੰਦੇ ਜੀ ਮੂੰਹ ਮਿੱਠਾ ਕਰੋ। ਕਹਿੰਦਾ ਜੀ ਇਹ ਕਾਹਦੇ ਲਈ? ਕਹਿੰਦੇ ਆਪਾਂ 4 ਟਰਾਲੇ ਬੁੱਕ ਕਰਾਏ ਸੀ, ਉਹਦੀ ਇੰਸ਼ੋਰੈਂਸ ਦੇ ਕਾਗਜ਼ ਨੇ ਜਿਹੜੇ ਉਹ ਆ ਗਏ ਆ ਤੇ ਉਹ ਹੁਣ ਨਵੇਂ ਪਾ ਲੈਣੇ ਆ। ਆਖੋ ਸਤਨਾਮ। ਉਹ ਕਹਿੰਦਾ ਵੀ ਮੈਂ ਤਾਂ ਮੰਤਰ ਪੜ੍ਹਾ ਰਿਹਾ ਸੀ ਨੁਕਸਾਨ ਦੇ, ਤੇ ਇਹਨਾਂ ਦਾ ਤਾਂ ਚੜ੍ਹਦੀ ਕਲਾ ਹੋ ਰਹੀ ਹੈ, 4 ਟਰਾਲੇ ਹੋਰ ਲੈ ਲਿਆ ਇਹਨਾਂ ਨੇ। ਕਹਿੰਦੇ ਅੰਦਰੋਂ ਸੜ ਗਿਆ, ਮੈਂ ਉਜਾੜਨਾ ਚਾਹੁੰਦਾ। ਕਹਿੰਦੇ ਜਾ ਕੇ ਨਾ ਮੌਲਵੀ ਦੇ ਗਲ ਪੈ ਗਿਆ, ਕਹਿੰਦਾ ਫੜਾ ਮੇਰੇ ਪੈਸੇ, ਮੇਰੀ ਮਾਇਆ। ਉਹ ਤੇ ਹੋਰ ਤਰੱਕੀ ਕਰ ਰਿਹਾ, 4 ਟਰਾਲੇ ਹੋਰ ਪੈ ਰਹੇ ਆ। ਕਹਿੰਦਾ ਅੱਛਾ। ਉਹ ਮੌਲਵੀ ਕਹਿੰਦਾ ਵੀ ਇਹੋ ਜਿਹੇ ਕਿਹੜੇ ਸਰਦਾਰ ਨੇ ਜਿਹੜੇ ਇਹਨਾਂ ਮੰਤਰਾਂ ਨਾਲ ਵੀ ਕਾਬੂ ਵਿੱਚ ਨਹੀਂ ਆਉਂਦੇ, ਇਹੋ ਜਿਹਾ ਉਹਨਾਂ ਕੋਲ ਕੀ ਆ? ਕਹਿੰਦਾ ਜੀ ਮੈਨੂੰ ਉਹਨਾਂ ਨੂੰ ਮਿਲਾਓ ਜਾ ਕੇ, ਆਪਾਂ ਚੱਲਦੇ ਹਾਂ ਉਹਨਾਂ ਦੇ ਕਾਰੋਬਾਰ ਆ ਜਿੱਥੇ ਦਫ਼ਤਰ ਵਿੱਚ। ਕਹਿੰਦੇ ਉਹ ਮੌਲਵੀ ਤੇ ਰਬਾਬ ਦੋਨੇ ਗਏ। ਕਹਿੰਦੇ ਰਬਾਬ ਲੰਘਿਆ, ਪਰ ਕਹਿੰਦੇ ਜਦੋਂ ਮੌਲਵੀ ਲੰਘਣ ਲੱਗਾ ਨਾ, ਉਹਨੂੰ ਬੜਾ ਵੱਡਾ ਝਟਕਾ ਲੱਗਾ।
ਕਿ ਉਹ ਅੱਗੇ ਨਹੀਂ ਲੰਘ ਸਕਦਾ ਸੀ। ਉਹ ਕਹਿੰਦਾ ਵੀ ਇਹਨਾਂ ਦੇ ਕਿਸੇ ਪਾਕ ਇਲਮ ਦਾ ਪਹਿਰਾ ਹੈ, ਕੋਈ ਵੱਡਾ ਪਾਕ ਇਲਮ ਹੈ, ਇਹਨਾਂ ਦੇ ਪਹਿਰਾ ਲੱਗਿਆ, ਮੈਂ ਲੰਘ ਨਹੀਂ ਸਕਦਾ। ਉਹ ਕਹਿੰਦੇ ਮੌਲਵੀ ਜੀ ਅੱਗੇ ਆਓ। ਉਹ ਕਹਿੰਦਾ ਮੈਂ ਲੰਘ ਨਹੀਂ ਸਕਦਾ। ਕਹਿੰਦੇ ਕਿਉਂ? ਕਹਿੰਦੇ ਸੱਚੋ ਸੱਚ ਦੱਸੋ ਵੀ ਕਿਹੜੇ ਮੰਤਰ ਦਾ ਤੁਸੀਂ ਇਹੋ ਜਿਹਾ ਪਾਠ ਕਰਦੇ ਹੋ ਕਿ ਇੱਥੇ ਕਿਸੇ ਬੜੇ ਵੱਡੇ ਮੰਤਰ ਦਾ ਪਹਿਰਾ ਹੈ। ਉਹ ਕਹਿੰਦਾ ਵੀ ਹਾਂ ਮੌਲਵੀ ਸਾਹਿਬ, ਅਸੀਂ ਮੰਤਰ ਪੜ੍ਹਦੇ ਹਾਂ, ਮੰਤਰ ਹੈ, ਇੱਕੋ ਹੀ ਮੰਤਰ ਅਸੀਂ ਪੜ੍ਹਦੇ ਹਾਂ, ਉਹ ਸਾਡੇ ਬੱਚੇ ਵੀ ਪੜ੍ਹਦੇ ਆ, ਉਹ ਅਸੀਂ ਵੀ ਪੜ੍ਹਦੇ ਹਾਂ, ਉਹ ਜਦੋਂ ਅਸੀਂ ਕਿਤੇ ਤੁਰਦੇ ਹਾਂ ਉਦੋਂ ਵੀ ਪੜ੍ਹਦੇ ਹਾਂ, ਉਹ ਸਾਡੀਆਂ ਗੱਡੀਆਂ ਤੇ ਸਾਡੇ ਟਰੱਕਾਂ ਵਿੱਚ ਵੀ ਚੱਲਦਾ ਰਹਿੰਦਾ। ਆਖੋ ਸਤਨਾਮ। ਉਹ ਕਹਿੰਦੇ ਐਸਾ ਹੈ ਕਿਹੜਾ ਮੰਤਰ ਉਹ ਜਿਹਦੇ ਮੁਕਾਬਲੇ ਕੋਈ ਕਾਲਾ ਇਲਮ ਵੀ ਮੁਕਾਬਲਾ ਨਹੀਂ ਕਰਦਾ। ਕਹਿੰਦੇ ਉਹਨੇ ਨਾ ਭਿੱਜ ਕੇ ਫਿਰ ਮੂਲ ਮੰਤਰ ਸੁਣਾਇਆ। ਕਹਿੰਦਾ ਜੀ ਇਹ ਗੁਰੂ ਨਾਨਕ ਦੀ ਰਹਿਮਤ ਆ, ਅਸੀਂ ਇੱਕੋ ਹੀ ਚੀਜ਼ ਪੜ੍ਹਦੇ ਹਾਂ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਹ ਕਹਿੰਦਾ ਅਸੀਂ ਇਹ ਗੁਰੂ ਨਾਨਕ ਦਾ ਮੰਤਰ ਪੜ੍ਹਦੇ ਹਾਂ ਬਸ। ਕਹਿੰਦੇ ਇਹਨੂੰ ਸੁਣ ਕੇ ਨਾ, ਕਹਿੰਦੇ ਉਹ ਮੌਲਵੀ ਕਹਿੰਦਾ ਤੌਬਾ ਮੇਰੇ ਖੁਦਾ, ਇਹ ਦੁਨੀਆ ਦਾ ਸਭ ਤੋਂ ਤਾਕਤਵਰ ਮੰਤਰ ਹੈ ਤੇ ਜਿਹੜਾ ਇਸ ਮੰਤਰ ਨੂੰ ਜਪਦਾ ਹੈ ਉਹਦੇ ਉੱਤੇ ਦੁਨੀਆ ਦਾ ਕੋਈ ਵੀ ਮੰਤਰ ਕੰਮ ਨਹੀਂ ਕਰ ਸਕਦਾ। ਐਸਾ ਪਰ ਜਪਣਾ ਆ ਜੇ। ਸਾਧ ਸੰਗਤ ਜੀ, ਗੁਰੂ ਜੀ ਦਾ ਅੰਦਰ ਆਪਣੇ ਹਿਰਦੇ ਰੂਪੀ ਘਰ ਵਿੱਚ, ਆਪਣੇ ਘਰ ਵਿੱਚ ਪਹਿਰਾ ਲਾ ਲੈਣਾ। ਜਦੋਂ ਗੁਰੂ ਦਾ ਪਹਿਰਾ ਬਣ ਜਾਂਦਾ ਹੈ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਗੱਲ ਭਰੋਸੇ ਦੀ ਹੈ। ਆਪਾਂ ਪੜ੍ਹ ਰਹੇ ਸੀ ਕਿ ਉਹ ਆਪਣੇ ਆਪ ਵਿੱਚ ਹੈ ਪਰਮਾਤਮਾ, ਉਹ ਬੇਪਰਵਾਹ ਹੋ ਕੇ ਇਸ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ। ਉਹਦੇ ਵਾਸਤੇ ਬੜਾ ਸੌਖਾ ਕੰਮ ਹੈ।
ਆਪੇ ਧਰਤੀ ਸਾਜੀਅਨ ਪਿਆਰੈ, ਪਿੱਛੈ ਟੰਕ ਚੜਾਇਆ। ਉਹਨੇ ਆਪ ਹੀ ਧਰਤੀ ਪੈਦਾ ਕੀਤੀ ਹੈ ਤੇ ਆਪਣੀ ਮਰਯਾਦਾ ਰੂਪ ਤੱਕੜੀ ਦੇ ਪਿਛਲੇ ਸਾਬੇ ਵਿੱਚ ਚਾਰ ਮਾਸੇ ਬੱਟਾ ਰੱਖ ਕੇ ਪ੍ਰਭੂ ਨੇ ਆਪ ਹੀ ਸ੍ਰਿਸ਼ਟੀ ਨੂੰ ਮਰਯਾਦਾ ਵਿੱਚ ਰੱਖਿਆ ਹੋਇਆ ਹੈ। ਤੇ ਇਹ ਕੰਮ ਨੂੰ ਉਹ ਪ੍ਰਭੂ ਵਾਸਤੇ ਬੜਾ ਸਧਾਰਨ ਤੇ ਸੌਖਾ ਹੈ। ਤੇ ਮਹਾਰਾਜ ਕਹਿੰਦੇ ਆ, ਮੇਰੇ ਮਨ ਹਰ ਹਰ ਧਿਆਏ, ਪਰ ਧਿਆਉਂਦਾ ਰਿਹਾ ਕਰ। ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ। ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰੈ ਮੀਠਾ ਲਾਇਆ। ਪਰਮਾਤਮਾ ਦਾ ਨਾਮ ਸਾਰੇ ਸੁੱਖਾਂ ਦਾ ਖਜ਼ਾਨਾ ਹੈ, ਕਿਤੇ ਜਪ ਕੇ ਵੇਖ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪਿਆ ਹੈ, ਪੂਰੇ ਗੁਰੂ ਨੇ ਉਸ ਨੂੰ ਪਰਮਾਤਮਾ ਦਾ ਨਾਮ ਬੜਾ ਮਿੱਠਾ ਤੇ ਰਸ ਭਿੰਨਾ ਅਨੁਭਵ ਕਰਾ ਦਿੱਤਾ ਹੈ। ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ। ਉਹ ਪ੍ਰਭੂ ਪਿਆਰਾ ਆਪੇ ਹੀ ਧਰਤੀ ਪੈਦਾ ਕਰਨ ਵਾਲਾ ਹੈ, ਆਪੇ ਹੀ ਪਾਣੀ ਪੈਦਾ ਕਰਨ ਵਾਲਾ ਹੈ, ਆਪ ਹੀ ਸਭ ਕੁਝ ਕਰਦਾ ਤੇ ਆਪ ਹੀ ਜੀਵਾਂ ਪਾਸੋਂ ਸਭ ਕੁਝ ਕਰਾ ਸਕਦਾ ਹੈ। ਪਰ ਉਹ ਤੇ ਡੋਰੀ ਛੱਡ ਕੇ ਵੇਖ ਕਦੇ, ਆਖੋ ਸਤਨਾਮ। ਉਹਦਾ ਹੁਕਮ ਵਰਤਦਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਆ, ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬੰਦ ਰਖਾਇਆ। ਆਪ ਹੀ ਆਪਣੇ ਹੁਕਮ ਦੇ ਅਨੁਸਾਰ ਹਰ ਥਾਂ ਉਹ ਇੱਕ ਕਾਰ ਨੂੰ ਚਲਾ ਰਿਹਾ ਹੈ। ਪਾਣੀ ਨੂੰ ਮਿੱਟੀ ਨਾਲ ਉਹਨੇ ਆਪਣੇ ਹੁਕਮ ਵਿੱਚ ਹੀ ਬੰਨ੍ਹ ਕੇ ਰੱਖਿਆ ਹੋਇਆ ਹੈ ਤੇ ਪਾਣੀ ਵੀ ਮਿੱਟੀ ਨੂੰ ਰੋੜ ਨਹੀਂ ਸਕਦਾ, ਉਹ ਰੱਖ ਸਕਦਾ ਹੈ। ਆਪੇ ਹੀ ਭਉ ਪਾਏਂਦਾ ਪਿਆਰਾ, ਬੰਨ ਬੱਕਰੀ ਸੀਹੋ ਹੰਢਾਇਆ। ਕਹਿੰਦੇ ਪਾਣੀ ਵਿੱਚ ਉਹਨੇ ਆਪ ਹੀ ਆਪਣਾ ਡਰ ਪਾ ਰੱਖਿਆ, ਮਾਨੋ ਬੱਕਰੀ ਸ਼ੇਰ ਨੂੰ ਬੰਨ੍ਹ ਕੇ ਫਿਰਾ ਰਹੀ ਹੈ। ਆਪੇ ਕਾਸ਼ਟ ਆਪ ਹਰ ਪਿਆਰਾ, ਵਿੱਚ ਕਾਸ਼ਟ ਅਗਨ ਰਖਾਇਆ। ਉਹ ਆਪ ਹੀ ਲੱਕੜੀ ਪੈਦਾ ਕਰਨ ਵਾਲਾ, ਆਪ ਹੀ ਅੱਗ ਬਣਾਉਣ ਵਾਲਾ। ਲੱਕੜੀ ਵਿੱਚ ਉਹਨੇ ਆਪ ਹੀ ਅੱਗ ਟਿਕਾ ਕੇ ਰੱਖੀ ਆ, ਜਦੋਂ ਤੀਲੀ ਲਾਉਂਦੇ ਆ ਤੇ ਅੱਗ ਪ੍ਰਗਟ ਹੋ ਜਾਂਦੀ ਹੈ। ਆਪੇ ਹੀ ਆਪ ਵਰਤਦਾ ਪਿਆਰਾ, ਭੈ ਅਗਨ ਨਾ ਸਕੈ ਜਲਾਇਆ। ਉਹ ਮਾਲਕ ਆਪ ਹੀ ਆਪਣਾ ਹੁਕਮ ਵਰਤਾ ਰਿਹਾ ਹੈ, ਉਹਦੇ ਹੁਕਮ ਵਿੱਚ ਅੱਗ ਲੱਕੜ ਨੂੰ ਸਾੜ ਨਹੀਂ ਸਕਦੀ। ਆਪੇ ਮਾਰ ਜਿਵਾਏ ਦਾ ਪਿਆਰਾ, ਸਾਹ ਲੈਂਦੇ ਸਭ ਲਵਾਇਆ। ਮਾਲਕ ਆਪ ਹੀ ਮਾਰ ਕੇ ਜਵਾਲਣ ਵਾਲਾ, ਉਹਦੀ ਮਰਜ਼ੀ ਹੋਵੇ ਤੇ ਪ੍ਰਭ ਭਾਵੈ ਬਿਨ ਸਾਸ ਤੇਰਾ ਆਖੋ, ਬਿਨਾਂ ਸਵਾਸਾਂ ਤੋਂ ਵੀ ਰੱਖ ਲੈਂਦਾ ਹੈ। ਆਪੇ ਮਾਰ ਜਿਵਾਏ ਦਾ ਪਿਆਰਾ, ਸਾਹ ਲੈਂਦੇ ਸਭ ਲਵਾਇਆ। ਸਾਰੇ ਜੀਵ ਉਹਦੇ ਪ੍ਰੇਰੇ ਹੋਏ ਹੀ ਸਾਹ ਲੈ ਰਹੇ ਹਨ, ਉਹਦੇ ਪ੍ਰੇਰੇ ਹੋਏ ਸਾਹ ਲੈ ਰਹੇ ਆ ਬਸ, ਜਿੰਨਾ ਚਿਰ ਉਹਦਾ ਹੁਕਮ ਹੈ। ਆਪੇ ਤਾਣ Diwaan ਹੈ ਪਿਆਰਾ, ਆਪੇ ਕਾਰੈ ਲਾਇਆ। ਉਹ ਆਪ ਹੀ ਐਸੀ ਤਾਕਤ ਹੈ, ਆਪ ਹੀ ਤਾਕਤ ਵਰਤਣ ਵਾਲਾ ਹਾਕਮ ਹੈ। ਸਾਰੇ ਜਗਤ ਨੂੰ ਉਹਨੇ ਆਪ ਹੀ ਕਾਰ ਵਿੱਚ ਲਾਇਆ ਹੋਇਆ ਹੈ। ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਉਹਨੇ ਡਿਊਟੀ ਲਾ ਕੇ ਭੇਜਿਆ, ਜਿਹੋ ਜੀ ਸਾਡੀ ਯੋਗਤਾ ਹੈ ਉਹੋ ਜਿਹਾ ਕੁਛ ਸਾਨੂੰ ਮਿਲਿਆ ਹੋਇਆ, ਜਿਹੋ ਜੀ ਸਾਡੀ ਯੋਗਤਾ ਉਹੋ ਜਿਹੇ ਸਾਨੂੰ ਕੰਮ ਮਿਲੇ ਹੋਏ ਆ। ਸਾਡੇ ਕਰਮ ਨੇ, ਕਿਸੇ ਕੋਲੇ ਵੱਧ ਹੈ, ਕਿਸੇ ਕੋਲੇ ਘੱਟ ਹੈ। ਜਿੰਨਾ ਕੁ ਮੇਰੀ ਯੋਗਤਾ ਸੀ, ਜਿੰਨੇ ਕੁ ਮੈਂ ਯੋਗ ਸੀ, ਉਹਨੇ ਪ੍ਰਮਾਤਮਾ ਨੇ ਮੇਰੀ ਝੋਲੀ ਵਿੱਚ ਓਨਾ ਪਾ ਦਿੱਤਾ ਵੀ ਲੈ ਭਾਈ ਤੂੰ ਇੰਨੇ ਕੁ ਯੋਗ ਹੈ, ਲੈ ਭਾਈ ਤੂੰ ਇੰਨੇ ਕੁ ਯੋਗ ਹੈ, ਲੈ ਭਾਈ ਤੂੰ ਇੰਨੇ ਕੁ ਯੋਗ ਹੈ। ਇਹ ਸਾਡੀ ਯੋਗਤਾ ਹੈ। ਜਿੰਨਾ ਕੁ ਬੰਦਾ ਪੜ੍ਹਿਆ ਹੁੰਦਾ ਉਹੇ ਜਿਹੇ ਹਿਸਾਬ ਨਾਲ ਹੀ ਨੌਕਰੀ ਮਿਲਦੀ ਹੈ ਨਾ। ਇਸੇ ਤਰ੍ਹਾਂ ਕਰਮ ਨੇ ਸਾਡੇ। ਆਪੇ ਤਾਣ Diwaan ਹੈ ਪਿਆਰਾ, ਆਪੇ ਕਾਰੈ ਲਾਇਆ। ਜਿਉ ਆਪ ਚਲਾਏ ਤਿਉ ਚੱਲੀਐ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ। ਐ ਸੱਜਣਾ, ਜਿਵੇਂ ਪ੍ਰਭੂ ਆਪ ਜੀਵਾਂ ਨੂੰ ਤੋਰਦਾ ਹੈ, ਜਿਵੇਂ ਮੇਰੇ ਹਰੀ ਪ੍ਰਭੂ ਨੂੰ ਭਾਉਂਦਾ ਹੈ, ਤਿਵੇਂ ਉਹੀ ਚਲਾ ਰਿਹਾ ਹੈ, ਉਵੇਂ ਚੱਲ ਸਕੀਦਾ ਹੈ। ਜਿਉ ਆਪ ਚਲਾਏ ਤਿਉ ਚੱਲੀਐ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜਹਿ ਵਜਾਇਆ। ਉਹ ਮਾਲਕ ਆਪ ਹੀ ਜੀਵ ਬਾਜਾ ਬਣਾਉਣ ਵਾਲਾ ਹੈ, ਆਪ ਬਾਜਾ ਵਜਾਉਣ ਵਾਲਾ ਹੈ। ਸਾਰੇ ਜੀਵ ਰੂਪੀ ਬਾਜੇ ਉਹਦੇ ਵਜਾਏ ਹੋਏ ਹੀ ਵੱਜ ਰਹੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।